ਧੰਨ ਵਾਹਿਗੁਰੂ ਸਾਹਿਬ ਜੀ। ਗੌੜੀ ਗੁਆਰੇਰੀ ਮਹਿਲਾ ਤੀਜਾ। ਇਕ ਗਾਵਤ ਰਹੇ ਮਨ ਸਾਧ ਨ ਪਾਇਆ, ਹਉਮੈ ਵਿੱਚ ਗਾਵੈ ਬਿਰਥਾ ਜਾਏ। ਗਾਵਣ ਗਾਵੈ ਜਿਨ ਨਾਮ ਪਿਆਰ, ਸਾਚੀ ਬਾਣੀ ਸ਼ਬਦ ਵਿਚਾਰ। ਗਾਵਤ ਰਹੈ ਜੇ ਸਤਿਗੁਰ ਭਾਵੈ, ਮਨ ਤਨ ਰਾਤਾ ਨਾਮ ਸੁਹਾਵੈ। ਰਹਾਉ। ਇਕ ਗਾਵਹਿ ਇਕ ਭਗਤ ਕਰਹਿ, ਨਾਮ ਨ ਪਾਵਹਿ ਬਿਨ ਅਸਨੇ। ਸੱਚੀ ਭਗਤ ਗੁਰ ਸ਼ਬਦ ਪਿਆਰ, ਆਪਣਾ ਪਿਰ ਰਾਖਿਆ ਸਦਾ ਉਰ ਧਾਰ। ਭਗਤ ਕਰੈ ਮੂਰਖ ਆਪ ਜਣਾਵੈ, ਨੱਚ ਨੱਚ ਟੱਪੈ ਬਹੁਤ ਦੁਖ ਪਾਵੈ। ਨੱਚਿਆ ਟੱਪਿਆ ਭਗਤ ਨਾ ਹੋਏ, ਸ਼ਬਦ ਮਰੈ ਭਗਤ ਪਾਏ ਜਨ ਕੋ ਸੋਏ। ਭਗਤ ਵਸਲ ਭਗਤ ਕਰਾਏ, ਭਗਤ ਵਸਲ ਭਗਤ ਕਰਾਏ ਸੋਏ। ਸੱਚੀ ਭਗਤ ਵਿੱਚੋਂ ਆਪ ਖੋਏ। ਮੇਰਾ ਪ੍ਰਭ ਸਾਚਾ ਸਭ ਬਿਦ ਜਾਣੈ, ਨਾਨਕ ਬਖਸ਼ੇ ਨਾਮ ਪਛਾਣੈ। ਮੇਰਾ ਪ੍ਰਭ ਸਾਚਾ ਸਭ ਬਿਦ ਜਾਣੈ, ਨਾਨਕ ਬਖਸ਼ੇ ਨਾਮ ਪਛਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਮਰਦਾਸ ਮਹਾਰਾਜ, ਜਿਨ੍ਹਾਂ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 158 ਅਤੇ 159 ਦੇ ਉੱਪਰ ਅੰਕਿਤ ਹੈ।
ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਇਸ ਪਾਵਨ ਸ਼ਬਦ ਦੇ ਕੇਂਦਰੀ ਭਾਵ ਜੋ ਰਹਾਉ ਦੀਆਂ ਪੰਕਤੀਆਂ ਹਨ ਉਹਦੇ ਵਿੱਚ ਬਖਸ਼ਿਸ਼ ਕਰ ਰਹੇ ਹਨ। ਗਾਵਤ ਰਹੈ ਜੇ ਸਤਿਗੁਰ ਭਾਵੈ, ਮਨ ਤਨ ਰਾਤਾ ਨਾਮ ਸੁਹਾਵੈ ਰਹਾਉ। ਸਤਿਗੁਰੂ ਦੀ ਬਾਣੀ ਸਰਬ ਸਾਂਝੀ ਹੈ। ਉਹ ਗੱਲਾਂ ਵੀ ਸਤਿਗੁਰੂ ਇਸ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਆ। ਜਿਸ ਵੇਲੇ ਲੋਕ ਰਾਸਾਂ ਪਾਉਂਦੇ ਸਨ, ਨੱਚ ਟੱਪ ਕੇ ਕਹਿੰਦੇ ਸਨ ਕਿ ਅਸੀਂ ਭਗਤੀ ਕਰ ਰਹੇ ਹਾਂ। ਇੱਥੇ ਕਿਸੇ ਧਰਮ ਦੇ ਉੱਪਰ ਕਟਾਸ ਨਹੀਂ ਹੈ, ਕਿਉਂਕਿ ਸਤਿਗੁਰੂ ਦੀ ਜਿਹੜੀ ਬਾਣੀ ਹੈ ਉਹ ਸਰਬ ਸਾਂਝੀ ਹੈ। ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ। ਜੋ ਵੀ ਪ੍ਰਮਾਤਮਾ ਦੀ ਭਗਤੀ ਕਰ ਰਿਹਾ ਉਹਨੂੰ ਸਤਿਗੁਰੂ ਜੀ ਦਾ ਉਪਦੇਸ਼ ਕਹਿੰਦੇ ਗਾਵਤ ਰਹੈ ਜੇ ਸਤਿਗੁਰ ਭਾਵੈ। ਕਹਿੰਦੇ ਗਾਇਆ ਉਹਦਾ ਹੀ ਸਫਲ ਹੈ ਜੇ ਸਤਿਗੁਰੂ ਨੂੰ ਭਾ ਜਾਂਦਾ। ਪੂਰੀ ਸ੍ਰਿਸ਼ਟੀ ਗਾ ਰਹੀ ਹੈ। ਗਾਵਣ ਤੁਧਨੋ ਪਵਨ ਪਾਣੀ ਵਾਸੰਤਰ ਗਾਵੈ ਰਾਜਾ ਧਰਮ ਦਵਾਰੇ। ਪਰ ਸਤਿਗੁਰੂ ਕਹਿੰਦੇ ਭਾਈ ਉਹਦੀ ਰਜ਼ਾ ਵਿੱਚ ਰਹਿਣਾ, ਉਹਦੇ ਭਾਣੇ ਦੇ ਵਿੱਚ ਰਹਿਣਾ ਹੀ ਉਹਨੂੰ ਗਾਉਣਾ ਹੈ। ਗਾਵਤ ਰਹੈ ਜੇ ਸਤਿਗੁਰ ਭਾਵੈ, ਮਨ ਤਨ ਰਾਤਾ ਨਾਮ ਸੁਹਾਵੈ ਰਹਾਉ। ਉਹਦਾ ਮਨ ਵੀ ਉਹਦਾ ਤਨ ਵੀ ਰੰਗਿਆ ਜਾਂਦਾ। ਇੱਥੇ ਨਾਮ ਦੇ ਮੰਮੇ ਨੂੰ ਸਿਹਾਰੀ, ਨਾਮ ਦੇ ਰਾਹੀਂ ਉਹਦਾ ਜੀਵਨ ਬੜਾ ਸੋਹਣਾ ਬਣ ਜਾਂਦਾ ਹੈ। ਮਨ ਤਨ ਰਾਤਾ ਨਾਮ ਸੁਹਾਵੈ ਰਹਾਉ। ਇਕ ਗਾਵਤ ਰਹੇ ਮਨ ਸਾਧ ਨ ਪਾਏ। ਹੁਣ ਇੱਕ ਸ਼ਬਦ ਆਪਾਂ ਕਈ ਵੇਲੇ ਦਰਸ਼ਨ ਕਰਦੇ ਹਾਂ। ਇੱਕ ਸ਼ਬਦ ਈੜੀ ਨੂੰ ਸਿਹਾਰੀ ਕੱਕੇ ਨੂੰ ਔਂਕੜ ਵੀ ਆਉਂਦਾ, ਇੱਕ ਈੜੀ ਨੂੰ ਸਿਹਾਰੀ ਕੱਕਾ ਮੁਕਤਾ ਵੀ ਆਉਂਦਾ, ਤੇ ਇੱਥੇ ਹੈ ਈੜੀ ਨੂੰ ਸਿਹਾਰੀ ਕੱਕੇ ਨੂੰ ਸਿਹਾਰੀ। ਇੱਥੇ ਇੱਕ ਦਾ ਮਤਲਬ ਕਈ ਲੋਕ, ਕਈ ਹਨ ਜਿਹੜੇ ਇੱਕ ਗਾਵਤ ਰਹੇ ਮਨ, ਮਨ ਦੇ ਨੰਨੇ ਨੂੰ ਸਿਹਾਰੀ ਹੈ, ਮਨ ਦੇ ਵਿੱਚ ਸਾਧ ਨਾ ਪਾਏ, ਭਾਵ ਆਨੰਦ ਨਹੀਂ ਉਹਨਾਂ ਨੂੰ ਆਉਂਦਾ। ਸਤਿਗੁਰੂ ਨੇ ਤਾਂ ਸਾਨੂੰ ਉਪਦੇਸ਼ ਕੀਤਾ ਹੈ ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾ। ਗਾਉਣ ਤੇ ਸੁਣਨ ਦੀਆਂ ਦੋਨੇ ਸਤਿਗੁਰੂ ਮਹਾਰਾਜ ਨੇ ਸਾਨੂੰ ਉਦਾਹਰਨਾਂ ਦਿੱਤੀਆਂ। ਕਹਿੰਦੇ ਜੇ ਪ੍ਰੇਮ ਹੈ ਤੇ ਤੁਹਾਡਾ ਗਾਇਆ ਤੇ ਤੁਹਾਡਾ ਸੁਣਿਆ ਥਾਂ ਪੈ ਸਕਦਾ। ਗਾਵੀਏ ਸੁਣੀਏ ਮਨ ਰਖੀਏ ਭਾਉ। ਬੜਾ ਸੋਹਣਾ ਸਤਿਗੁਰ ਨੇ ਸਾਨੂੰ ਉਪਦੇਸ਼ ਦਿੱਤਾ। ਕਹਿੰਦੇ ਠਾਕੁਰ ਗਾਈਏ ਆਤਮ ਰੰਗ, ਦਿਲੀ ਪਿਆਰ ਦੇ ਨਾਲ ਕਹਿੰਦੇ ਉਹਨੂੰ ਗਾਉਣਾ ਹੈ, ਤੇ ਥਾਂ ਵੀ ਪੈਂਦਾ। ਠਾਕੁਰ ਗਾਈਏ ਆਤਮ ਰੰਗ, ਸਰਨੀ ਪਾਵਨ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਉਹ ਆਤਮਿਕ ਡੋਲਤਾ ਦੇ ਵਿੱਚ ਲੀਨ ਹੋ ਜਾਂਦੇ। ਇਕ ਗਾਵਤ ਰਹੇ ਮਨ ਸਾਧ ਨਾ ਪਾਏ। ਆਨੰਦ ਮਤਲਬ ਕਿ ਜੋ ਸਤਿਗੁਰੂ ਕਹਿੰਦੇ ਤੂੰ ਗਾ ਰਿਹਾ ਹੈ, ਪਰ ਉਹਨੂੰ ਜੀਵਨ ਦੇ ਵਿੱਚ ਪ੍ਰਵਾਨ ਨਹੀਂ ਕਰ ਰਿਹਾ, ਇਸ ਕਰਕੇ ਆਨੰਦ ਜੀਵਨ ਵਿੱਚ ਨਹੀਂ ਹੈ। ਉਹਦਾ ਕਾਰਨ ਹੈ, ਅਗਲੀ ਪੰਕਤੀ ਵਿੱਚ ਸਪਸ਼ਟ ਕਰਦੇ, ਕਹਿੰਦੇ ਹਉਮੈ ਵਿੱਚ ਗਾਵੈ ਬਿਰਥਾ ਜਾਏ। ਹਉਮੈ ਦੇ ਵਿੱਚ ਗਾਉਂਦਾ ਹੈ। ਬਹੁਤ ਭਾਗਾਂ ਵਾਲੇ ਆ ਜੋ ਸਤਿਗੁਰੂ ਮਹਾਰਾਜ ਕਿਰਪਾ ਕਰਦਾ ਹੈ। ਬੜੀ ਸੋਹਣੀ ਸਤਿਗੁਰੂ ਨੇ ਜਾਚ ਦਿੱਤੀ ਹੈ, ਕਿਉਂਕਿ ਸਤਿਗੁਰੂ ਆਪ ਗਾਉਂਦੇ ਸਨ। ਗਾਉਣ ਦਾ ਭਾਵ ਇਹ ਨਹੀਂ ਕਿ ਜਿਹੜੇ ਗਾਉਂਦੇ ਆ ਉਹਨੂੰ ਰੱਬ ਮਿਲੇਗਾ, ਬਾਕੀਆਂ ਨੂੰ ਸਾਰੇ ਗਾ ਰਹੇ ਆ। ਜਿਹੜਾ ਬਾਣੀ ਪੜ੍ਹਦਾ ਉਹ ਗਾ ਹੀ ਰਿਹਾ, ਉਹਦੇ ਗੁਣ ਗਾਉਣੇ ਉਹਨੂੰ ਗਾਉਣਾ ਹੀ ਹੈ। ਤੇ ਪਰ ਅੱਜ ਇੱਕ ਅਲੱਗ ਤੋਂ ਪੇਸ਼ ਕੀਤਾ ਜਾਂਦਾ ਵੀ ਇਹ ਗਾਇਕ ਹੈ, ਕਲਾਕਾਰ ਹੈ, ਪਰ ਸਤਿਗੁਰੂ ਦੇ ਘਰ ਦੇ ਵਿੱਚ ਨਹੀਂ ਹੈ। ਸਤਿਗੁਰੂ ਕਹਿੰਦੇ ਜਿਹੜਾ ਉਹਨੂੰ ਭਾ ਜਾਂਦਾ ਉਹ ਗਾ ਰਿਹਾ ਹੈ। ਗਾਵਤ ਰਹੇ ਜੇ ਸਤਿਗੁਰ ਭਾਵੈ। ਲੋਕ ਕੀ ਕਹਿੰਦੇ, ਲੋਕਾਂ ਦਾ ਨਹੀਂ, ਸਤਿਗੁਰੂ ਕੀ ਕਹਿੰਦਾ। ਜਦੋਂ ਅਸੀਂ ਭਾਵਨਾ ਇਸ ਕਰਕੇ ਕਿ ਗੁਰੂ ਨੂੰ ਸੁਣਾਉਣਾ ਹੈ, ਤੇ ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਗੁਣੇ ਗਾ ਰਹੇ ਹਾਂ ਨਾ, ਜਦੋਂ ਅਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਬਾਣੀ ਪੜ੍ਹ ਰਹੇ ਹਾਂ, ਉਹਦੇ ਗੁਣ ਗਾ ਰਹੇ ਹਾਂ, ਤਾਂ ਥਾਂ ਪੈਂਦੇ ਆ। ਤੇ ਸਤਿਗੁਰੂ ਕਹਿੰਦੇ ਭਾਈ ਇੱਕ ਗਾਵਤ ਰਹੇ ਮਨ ਸਾਧ ਨਾ ਪਾਏ, ਅੰਦਰ ਆਨੰਦ ਨਹੀਂ ਜੀਵਨ ਦੇ ਵਿੱਚ। ਕਬੀਰ ਸਾਹਿਬ ਸਾਨੂੰ ਸਮਝਾ ਰਹੇ ਆ, ਕਿਆ ਪੜ੍ਹੀਏ ਕਿਆ ਗੁਣੀਏ ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ।
ਬੜੇ ਗਾਉਂਦੇ ਸੀ। ਮੈਂ ਕਹਿੰਦਾ ਆਸਾ ਕੀ ਵਾਰ ਜਿਹੜੀ ਹੈ ਨਾ, ਹੁਣ ਤਾਂ ਅਲੋਪੇ ਹੋ ਗਈ ਨਾ, ਪਰ ਜੇ ਅਸੀਂ ਉਹਨੂੰ ਵਿਚਾਰ ਲਈਏ, ਆਸਾ ਦੀ ਵਾਰ ਨੂੰ ਸਮਝ ਲਈਏ, ਕਿਹੜਾ ਸਬਜੈਕਟ, ਕਿਹੜਾ ਵਿਸ਼ਾ ਨਹੀਂ ਹੈ ਜਿਹੜਾ ਸਤਿਗੁਰੂ ਜੀ ਨੇ ਆਸਾ ਕੀ ਵਾਰ ਦੇ ਵਿੱਚ ਸਪਸ਼ਟ ਨਹੀਂ ਕੀਤਾ। ਇਹ ਸ਼ਬਦ ਦੀ ਵਿਆਖਿਆ ਹੈ। ਸਭ ਕਹਿੰਦੇ ਵਾਇਨ ਚੇਲੇ ਨੱਚਣ ਗੁਰ, ਪੈਰ ਹਲਾਇਣ ਫੇਰਨ ਸਿਰ, ਉੱਡ ਉੱਡ ਰਾਵਾ ਝਾਟੇ ਪਾਏ, ਵੇਖੇ ਲੋਕ ਹੱਸੇ ਕਰ ਜਾ। ਕਾਹਦੇ ਵਾਸਤੇ ਕਰਦੇ ਆ? ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੇ ਧਰਤੀ ਨਾਲ, ਗਾਵਣ ਗੋਪੀਆਂ ਗਾਵਣ ਕਾਣ। ਕੋਈ ਗੋਪੀ ਬਣ ਕੇ ਗਾ ਰਿਹਾ ਤੇ ਕੋਈ ਕ੍ਰਿਸ਼ਨ ਬਣ ਕੇ ਗਾ ਰਿਹਾ। ਜਦੋਂ ਸਟੇਜ ਤੇ ਚੜ੍ਹਦੇ ਆ, ਜਦੋਂ ਉਹ ਆਪਣਾ ਪਹਿਰਾਵਾ ਧਾਰਨ ਕਰ ਲੈਂਦੇ ਆ, ਵੀ ਲੱਗਦੇ ਰੱਬ ਆ ਗਿਆ। ਪਰ ਉਹੀ ਬੰਦੇ ਹੁੰਦੇ ਆ, ਸਟੇਜ ਤੋਂ ਉਤਰ ਗਏ, ਕੱਪੜੇ ਬਦਲ ਲਏ, ਕੋਈ ਠੇਕੇ ਦੇ ਸਾਹਮਣੇ ਖੜਾ, ਕੋਈ ਪਾਨ ਦੀ ਦੁਕਾਨ ਤੇ ਖੜਾ ਹੈ, ਕੋਈ ਨਾਈ ਦੀ ਦੁਕਾਨ ਤੇ ਬੈਠਾ। ਤੇ ਉਹਨਾਂ ਨੇ ਕੀ ਉਹਨਾਂ ਦੇ ਜੀਵਨ ਨੇ ਸੰਦੇਸ਼ ਦੇਣਾ ਹੈ? ਕਹਿੰਦੇ ਗਾਵਣ ਗੋਪੀਆਂ ਗਾਵਣ ਕਾਣ, ਗਾਵਣ ਸੀਤਾ ਰਾਜੇ ਰਾਮ। ਕੋਈ ਸੀਤਾ ਬਣ ਗਿਆ, ਕੋਈ ਰਾਮ ਬਣਿਆ ਫਿਰਦਾ ਹੈ। ਗਾਵੇ ਸੀਤਾ ਰਾਜੇ ਰਾਮ। ਸਤਿਗੁਰੂ ਕਹਿੰਦੇ ਭਾਈ ਉਹ ਪਰਮੇਸ਼ਰ ਜਾਣਦਾ ਹੈ, ਤੇ ਕਿਉਂਕਿ ਹੰਕਾਰ ਦੇ ਵਿੱਚ ਉਹ ਆਪਣੇ ਆਪ ਨੂੰ ਕਲਾਕਾਰ ਸਮਝਦੇ ਆ। ਕਹਿੰਦੇ ਹਉਮੈ ਵਿੱਚ ਗਾਵੈ ਬਿਰਥਾ ਜਾਏ, ਗਾਵਣ ਗਾਵੈ ਜਿਨ ਨਾਮ ਪਿਆਰ। ਉਹਨਾਂ ਦਾ ਗਾਵਿਆ, ਉਹਨਾਂ ਦਾ ਗਾਉਣਾ ਸਫਲ ਹੈ। ਜਿਨ ਨਾਮ ਪਿਆਰ, ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦੇ ਨਾਲ ਪਿਆਰ। ਸਾਚੀ ਬਾਣੀ ਸ਼ਬਦ ਵਿਚਾਰ, ਉਹ ਸੱਚੀ ਬਾਣੀ ਦੇ ਨਾਲ ਜੁੜਦੇ ਆ ਤੇ ਸੱਚੇ ਸ਼ਬਦ ਦੀ ਵਿਚਾਰ ਨਾਲ ਜੁੜਦੇ। ਸਾਚੀ ਬਾਣੀ ਸ਼ਬਦ ਵਿਚਾਰ ਗਾਵਤ ਰਹੇ ਜੇ ਸਤਿਗੁਰ ਭਾਵੈ, ਮਨ ਤਨ ਰਾਤਾ ਨਾਮ ਸੁਹਾਵੈ ਰਹਾਉ। ਇੱਕ ਗਾਵੈ ਇੱਕ ਭਗਤ ਕਰਹਿ। ਹੁਣ ਉਹ ਅਨੇਕਾਂ ਲੋਕ ਹਨ, ਉਹਨੂੰ ਗਾ ਰਹੇ ਆ, ਉਹਦੀ ਭਗਤੀ ਕਰ ਰਹੇ। ਆਪਾਂ ਕਈ ਵੇਲੇ ਵਿਚਾਰ ਚੁੱਕੇ ਹਾਂ, ਭਗਤ ਸ਼ਬਦ ਤਿੰਨ ਤਰ੍ਹਾਂ ਗੁਰਬਾਣੀ ਦੇ ਵਿੱਚ ਆਇਆ। ਭੱਬਾ ਗੱਗਾ ਤੱਤਾ, ਭੱਬਾ ਗੱਗਾ ਤੱਤੇ ਨੂੰ ਔਂਕੜ, ਭੱਬਾ ਗੱਗਾ ਤੱਤੇ ਨੂੰ ਸਿਹਾਰੀ। ਤਿੰਨਾਂ ਦੇ ਹੀ ਅਰਥ ਅਲੱਗ-ਅਲੱਗ ਹੈ। ਜਦੋਂ ਭਗਤ ਤੱਤਾ ਮੁਕਤਾ ਹੁੰਦਾ ਹੈ, ਭੱਬਾ ਗੱਗਾ ਤੱਤਾ ਲਿਖ, ਉਹ ਬਹੁ ਬਚਨ ਹੈ। ਜਿੱਥੇ ਤੱਤੇ ਨੂੰ ਔਂਕੜਾ ਇੱਕ ਭਗਤ ਦੀ ਗੱਲ ਕੀਤੀ, ਜਿੱਥੇ ਤੱਤੇ ਨੂੰ ਸਿਹਾਰੀ ਆਏਗਾ ਉੱਥੇ ਭਗਤੀ, ਪ੍ਰਮਾਤਮਾ ਦੀ ਭਗਤੀ, ਉਹਦੀ ਬੰਦਗੀ।
ਇਕ ਗਾਵਹਿ ਇਕ ਭਗਤ ਕਰਹਿ, ਨਾਮ ਨਾ ਪਾਵੈ ਬਿਨ ਅਸਨੇਹ। ਗੱਲ ਤਾਂ ਸਾਰੀ ਪਿਆਰ ਦੀ ਹੈ। ਜੇ ਪਿਆਰ ਨਹੀਂ, ਮੇਰੇ ਪਾਤਸ਼ਾਹ ਜੀ ਕਹਿੰਦੇ, ਫਿਰ ਨਾਮ ਨਹੀਂ ਪ੍ਰਾਪਤ ਹੁੰਦਾ। ਇੱਕ ਗਾਵੈ ਇੱਕ ਭਗਤ ਕਰਹਿ, ਨਾਮ ਨਾ ਪਾਵਹਿ ਬਿਨ ਅਸਨੇਹ। ਸੱਚੀ ਭਗਤ ਗੁਰ ਸ਼ਬਦ ਪਿਆਰ, ਜਿਹੜੇ ਗੁਰੂ ਕੇ ਸ਼ਬਦ ਨਾਲ ਪਿਆਰ ਕਰਦੇ। ਉਹ ਮੈਂ ਤਾਂ ਜਦੋਂ ਆਪਣੀ ਕੌਮ ਵੱਲ ਦੇਖਦਾ ਨਾ, ਸਾਨੂੰ ਸ਼ਬਦਾਂ ਦੇ ਵਿੱਚ ਵੀ ਵੰਡੀਆਂ ਪਾ ਕੇ ਪੇਸ਼ ਕਰ ਦਿੱਤਾ ਗਿਆ। ਆਹ ਖੁਸ਼ੀ ਦੇ ਸ਼ਬਦ ਹੈ, ਆਹ ਜੀ ਬੈਰਾਗ ਦੇ ਸ਼ਬਦ ਹੈ, ਆਹ ਦੁੱਖ ਭੰਜਨੀ ਦੇ ਸ਼ਬਦ ਹੈ, ਆਹ ਚੁਪਹਿਰੇ ਦੇ ਸ਼ਬਦ ਹੈ, ਆਹ ਦੁਪਹਿਰੇ ਦੇ ਸ਼ਬਦ ਹੈ। ਕਿੰਨੀਆਂ ਵੰਡੀਆਂ ਪਾ ਦਿੱਤੀਆਂ ਗਈਆਂ। ਪਰ ਬਾਣੀ ਤਾਂ ਸਾਰੀ ਸਾਂਝੀ ਸੀ ਨਾ, ਸਰਬ ਰੋਗ ਕਾ ਔਖਦ ਨਾਮ। ਗੱਲ ਤਾਂ ਸੀ ਸਿੱਖਿਆ ਲੈਣ ਦੀ, ਗੱਲ ਤਾਂ ਸੀ ਉਪਦੇਸ਼ ਨੂੰ ਧਾਰਨ ਕਰਨ ਦੀ। ਤੇ ਉਹਨਾਂ ਸ਼ਬਦਾਂ ਨੂੰ ਵਿਚਾਰਨ ਤੋਂ ਬਗੈਰ ਹੀ, ਮੈਂ ਅੱਜ ਹੀ ਪੜ੍ਹ ਰਿਹਾ ਸੀ ਇੱਕ ਉਹ ਸ਼ਬਦ ਬੜਾ, ਪੰਕਤੀ ਪੜ੍ਹੀ ਜਾਂਦੀ ਹੈ, ਹਮ ਬੈਠੇ ਤੁਮ ਦੇਹੋ ਅਸੀਸਾਂ। ਇੱਕ ਰਾਜੇ ਦੀ ਕਹਾਣੀ ਹੈ ਜਿਹੜੀ ਦਸਮ ਗ੍ਰੰਥ ਦੇ ਵਿੱਚ ਲਿਖੀ। ਉਹ ਰਾਜੇ ਦੇ ਕੋਲ ਜਾ ਕੇ ਉਹਦਾ ਸੇਵਕ ਮੰਗ ਰਿਹਾ, ਰਾਜੇ ਦੇ ਕੋਲ ਉਹਦਾ ਜਾ ਕੇ ਇੱਕ ਪਰਜਾ ਦਾ ਬੰਦਾ ਮੰਗ ਰਿਹਾ, ਤੇ ਉਸ ਕਹਾਣੀ ਨੂੰ ਪੇਸ਼ ਕੀਤਾ ਗਿਆ। ਅਸੀਂ ਕਿਹਦੇ ਕੋਲ ਮੰਗ ਰਹੇ ਹਾਂ ਅਸੀਸ? ਕਦੇ ਵਿਚਾਰਿਆ ਨਹੀਂ, ਦੇਖਾ ਦੇਖੀ ਚੱਲ ਰਹੀ ਹੈ। ਪਰ ਸਤਿਗੁਰੂ ਨੇ ਸਾਨੂੰ ਸੂਝ ਦਿੱਤੀ ਹੈ, ਜੋ ਅਤੇ ਸਤਿਗੁਰ ਕਹਿੰਦੇ ਸੱਚੀ ਭਗਤ ਗੁਰ ਸ਼ਬਦ ਪਿਆਰ, ਗੁਰੂ ਕੇ ਸ਼ਬਦ ਨਾਲ ਜਦੋਂ ਪਿਆਰ ਕਰਦੇ ਹਾਂ, ਸੱਚੀ ਭਗਤ ਗੁਰ ਸ਼ਬਦ ਪਿਆਰ, ਆਪਣਾ ਪਿਰ ਰਾਖਿਆ ਸਦਾ ਉਰ ਧਾਰ। ਉਹਨਾਂ ਗਾਉਣ ਵਾਲੇ ਦੀਆਂ ਨਿਸ਼ਾਨੀਆਂ ਦੱਸਦੇ, ਕਹਿੰਦੇ ਜਿਨ੍ਹਾਂ ਨੇ ਆਪਣਾ ਪਿਰ ਰਾਖਿਆ ਸਦਾ ਸਦਾ ਉਰ ਧਾਰ, ਔਰ ਕਹਿੰਦੇ ਹਿਰਦੇ ਨੂੰ ਹਿਰਦੇ ਵਿੱਚ ਧਾਰਨ ਕਰਕੇ ਰੱਖਿਆ। ਮੈਂ ਜਿੱਦਾਂ ਕਿਹਾ ਨਾ, ਉਹ ਕੋਈ ਕ੍ਰਿਸ਼ਨ ਬਣ ਜਾਂਦਾ, ਕੋਈ ਰਾਮਚੰਦਰ ਬਣ ਜਾਂਦਾ, ਜਦੋਂ ਪਹਿਰਾਵਾ ਧਾਰਨ ਕਰ ਲੋਕੀ ਉਹਦੇ ਮੱਥਾ ਟੇਕਦੇ ਆ, ਪਰ ਉਹੀ ਬੰਦੇ ਹੁੰਦੇ ਬਾਅਦ ਚ ਬੀੜੀਆਂ ਪੀ ਰਹੇ ਆ, ਕੋਈ ਸਿਗਰਟਾਂ ਪੀ ਰਿਹਾ, ਕੋਈ ਸ਼ਰਾਬ ਦੇ ਠੇਕੇ ਤੇ ਖੜਾ। ਉਸੇ ਵੇਲੇ ਪਹਿਰਾਵਾ ਬਦਲ ਲਿਆ ਉਹਨਾਂ ਨੇ। ਤੇ ਸਤਿਗੁਰੂ ਕਹਿੰਦੇ ਨਹੀਂ ਭਾਈ, ਆਪਣਾ ਪਿਰ ਰਾਖਿਆ ਸਦਾ ਉਰ ਧਾਰ, ਉਹ ਸਦਾ ਹੀ ਉਹਨੂੰ ਹਿਰਦੇ ਵਿੱਚ ਧਾਰਨ ਕਰਕੇ ਰੱਖਦੇ ਆ। ਸਾਹਿਬ ਕਹਿੰਦੇ ਭਗਤ ਕਰੈ ਮੂਰਖ ਆਪ ਜਣਾਵੈ। ਭਗਤੀ ਵੀ ਕਰਦਾ ਹੈ। ਮੂਰਖ ਮਸਕੀਨ ਜੀ ਇਹਦਾ ਅਰਥ ਕਰਦੇ ਸੀ ਜਿਹੜਾ ਮੂੰਹ ਰੱਖ ਕੇ ਗੱਲ ਕਰਦਾ ਹੈ, ਵੀ ਕੋਈ ਨਾਰਾਜ਼ ਨਾ ਹੋ ਜਾਏ। ਸਤਿਗੁਰੂ ਕਹਿੰਦੇ ਭਗਤ ਕਰਹਿ ਮੂਰਖ ਆਪ ਜਣਾਵੈ, ਹੁਣ ਅਸੀਂ ਕੀ ਜਣਾਉਣਾ ਹੈ? ਉਹ ਜਾਣਨ ਵਾਲਾ ਤਾਂ ਉਹ ਬੈਠਾ ਜਿਹਦੇ ਕੋਲ ਅਸੀਂ ਬੈਠ ਕੇ ਗਾ ਰਹੇ ਹਾਂ। ਤੂੰ ਜਾਣਾ ਹੈ ਤਾਂ ਕੋਈ ਜਾਣੇ, ਤੇਰਾ ਦੀਆ ਨਾਮ ਬਖਾਣੇ। ਸਭ ਕਹਿੰਦੇ ਭਗਤ ਕਰਹਿ ਮੂਰਖ ਆਪ ਜਣਾਵੈ, ਨੱਚ ਨੱਚ ਟੱਪੈ ਬਹੁਤ ਦੁੱਖ ਪਾਵੈ। ਉਹ ਨੱਚਦੇ ਵੀ ਆ ਜਦੋਂ ਰਾਸਾਂ ਕਰਦੇ ਸੀ, ਨੱਚਦੇ ਵੀ ਆ, ਟੱਪਦੇ ਵੀ ਆ। ਗੁਰੂ ਸਾਹਿਬ ਕਹਿੰਦੇ ਨੱਚੈ ਟੱਪੈ ਭਗਤ ਨਾ ਹੋਏ। ਨੱਚਣ ਟੱਪਣ ਨਾਲ ਭਗਤੀ ਨਹੀਂ ਹੁੰਦੀ। ਆ ਕਈ ਧਰਮ ਦੇ ਵਿੱਚ ਦੇਖਦੇ ਆਪਾਂ ਨੱਚ ਕੇ। ਆਸਾ ਕੀ ਵਾਰ ਦੇ ਵਿੱਚ ਪੰਕਤੀ ਆਉਂਦੀ, ਨੱਚਣ ਕੁੱਦਣ ਮਨ ਕਾ ਚਾਓ। ਹੁਣ ਕਹਿੰਦੇ ਜੀ ਲਓ ਕੋਈ ਗੱਲ ਨਹੀਂ ਵੀ ਨੱਚ ਲਿਆ ਫਿਰ ਕੀ ਹੋਇਆ, ਨੱਚਣ ਕੁੱਦਣ ਮਨ ਕਾ ਚਾਅ। ਪਰ ਉਹਨੂੰ ਸਮਝ ਤਾਂ ਲਈਏ ਕੀ ਕਹਿੰਦੇ ਗੁਰੂ ਸਾਹਿਬ। ਕਹਿੰਦੇ ਨੱਚਣ ਕੁੱਦਣ ਇਹ ਗੁਰੂ ਕਾ ਚਾਓ ਨਹੀਂ ਹੈ, ਮਨ ਕਾ ਚਾਓ ਹੈ। ਮਨ ਹੀ ਸਾਨੂੰ ਨਚਾ ਰਿਹਾ, ਮਨ ਹੀ ਸਭ ਕੁਝ ਕਰ ਰਿਹਾ। ਨੱਚਣ ਕੁੱਦਣ ਮਨ ਕਾ ਚਾਓ, ਨਾਨਕ ਜਿਨ ਮਨ ਭਾਓ ਤਿਨਾ ਮਨ ਭਾਓ। ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦਾ ਡਰ ਹੈ, ਪ੍ਰੇਮ ਹੈ। ਨੱਚ ਨੱਚ ਟੱਪੈ ਬਹੁਤ ਦੁੱਖ ਪਾਵੈ, ਨੱਚੈ ਟੱਪੈ ਭਗਤ ਨਾ ਹੋਏ। ਸ਼ਬਦ ਮਰੇ ਭਗਤ ਪਾਏ ਜਨ ਕੋਏ। ਜਿਹੜਾ ਸ਼ਬਦ ਵਿੱਚ ਮਰ ਜਾਂਦਾ ਹੈ, ਸ਼ਬਦ ਦੇ ਰਾਹੀਂ ਆਪਣੇ ਆਪ ਨੂੰ ਸਮਝਾਉਂਦਾ, ਭਾਵੇਂ ਮੈਂ ਆ ਭਾਵੇਂ ਕੋਈ ਤੁਸੀਂ ਹੋ, ਸਾਰਿਆਂ ਨੂੰ ਉਪਦੇਸ਼ ਹੈ ਸਤਿਗੁਰੂ। ਸ਼ਬਦ ਮਰੈ ਭਗਤ ਪਾਏ ਜਨ ਕੋਏ, ਭਗਤ ਵਸ਼ਲ ਭਗਤ ਕਰਾਏ। ਇਹ ਤੇ ਸਾਰੇ ਜਿੰਨਾ ਸ਼ਬਦ ਆਇਆ ਭਗਤ ਤੱਤੇ ਨੂੰ ਸਿਆਰੀ ਹੈ। ਸਭ ਕਹਿੰਦੇ ਭਗਤ ਵਸ਼ਲ ਭਗਤ ਕਰਾਏ ਸੋਏ। ਵਸ਼ਲ ਕਹਿੰਦੇ ਪਿਆਰ ਕਰਨ ਵਾਲਾ। ਜੇ ਆਪਾਂ ਵਾਵਾ ਲਾ ਦਿਆਂਗੇ ਛਲ ਕਰਨ ਵਾਲੋ, ਛਲ ਹੋ ਗਿਆ ਨਾ, ਛਲ ਅੱਗੇ ਵਾਵਾ ਲੱਗਾ ਵਸ਼ਲ, ਉਹ ਪ੍ਰੇਮ ਕਰਨਾ, ਆਪਣੀ ਭਗਤੀ ਨਾਲ ਪ੍ਰੇਮ ਕਰਨ ਵਾਲਾ। ਭਗਤ ਵਸ਼ਲ ਭਗਤ ਕਰਾਏ ਸੋਏ, ਸੱਚੀ ਭਗਤ ਵਿੱਚੋਂ ਆਪ ਖੋਏ। ਤੇ ਜਿਹੜੀ ਫਿਰ ਸੱਚੀ ਭਗਤੀ ਆ ਉਹ ਕਰਨ ਦੇ ਨਾਲ ਵਿੱਚੋਂ ਆਪਾ ਭਾਵ ਖਤਮ ਹੋ ਜਾਂਦਾ ਹੈ ਕਿ ਮੈਂ ਕਰ ਰਿਹਾ। ਭਾਗਾਂ ਵਾਲੇ ਹੋ। ਜੇ ਆਪਾਂ ਕਹਿ ਦਿੰਦੇ ਆ ਕਿ ਨਹੀਂ ਮੈਂ ਭਾਈ ਮੈਂ ਅੰਮ੍ਰਿਤ ਵੇਲੇ ਨਹੀਂ ਉੱਠਦਾ, ਸਤਿਗੁਰੂ ਉਠਾਉਂਦਾ। ਮੈਂ ਸੰਗਤ ਨਹੀਂ ਕਰ ਰਿਹਾ, ਸਤਿਗੁਰੂ ਜੀ ਕਰਾਉਂਦੇ ਆ। ਮੈਂ ਸੇਵਾ ਨਹੀਂ ਕਰ ਰਿਹਾ, ਸਤਿਗੁਰੂ ਕਰਾਉਂਦੇ ਆ। ਜਦੋਂ ਕਿ ਮੈਂ ਕਰਦਾ ਤੇ ਗੁਰੂ ਮਹਾਰਾਜ ਕਹਿੰਦੇ ਜਬ ਇਹ ਜਾਣੇ ਮੈਂ ਕਿਛ ਕਰਤਾ ਤਬ ਲਗ ਗਰਭ ਜੋਨ ਮੈਂ ਫਿਰਤਾ।
ਕਰਾਉਣ ਵਾਲਾ ਤੇ ਕਰਨ ਦੀ ਸਮਰੱਥਾ ਦੇਣ ਵਾਲਾ ਪਰਮੇਸ਼ਰ, ਕਾਰਨ ਕੁਨਿੰਦ ਹੈ। ਤੇ ਸੱਚੀ ਭਗਤੀ ਜਿਹੜੀ ਹੈ, ਸਾਹਿਬ ਕਹਿੰਦੇ ਸੱਚੀ ਭਗਤ ਵਿੱਚੋਂ ਆਪ ਖੋਏ, ਮੇਰਾ ਪ੍ਰਭ ਸਾਚਾ ਸਭ ਵਿਦ ਜਾਣੇ। ਹੁਣ ਮੇਰਾ ਸਤਿਗੁਰੂ ਸਾਰੇ ਤਰੀਕੇ ਜਾਣਦਾ ਹੈ, ਉਹਨੂੰ ਪਤਾ ਹੈ ਕਿ ਇਹ ਪਖੰਡ ਕਰ ਰਿਹਾ ਜਾਂ ਭਗਤੀ ਕਰ ਰਿਹਾ। ਆਪਾਂ ਤਾਂ ਨਹੀਂ ਕਿਸੇ ਨੂੰ ਕਹਿ ਸਕਦੇ ਨਾ, ਉਹ ਸਤਿਗੁਰੂ ਜਾਣਦਾ। ਜਿਹਦੇ ਆਪਾਂ ਬਾਣੀ ਪੜ੍ਹਦੇ ਹਾਂ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ। ਉਹ ਸਤਿਗੁਰੂ ਹੀ ਸਭ ਵਿਦ ਜਾਣਦਾ ਹੈ, ਸਭ ਕੁਝ ਜਾਣਨ ਵਾਲਾ ਪਰਮੇਸ਼ਰ ਹੈ। ਮੈਂ ਅੱਗੇ ਵੀ ਕਈ ਵੇਲੇ ਬੇਨਤੀ ਕੀਤੀ, ਜਦੋਂ ਆਪਾਂ ਸਾਖੀ ਪੜ੍ਹਦੇ ਹਾਂ ਨਾ, ਗੁਰੂ ਨਾਨਕ ਸਾਹਿਬ ਜੀ ਸੁਲਤਾਨਪੁਰ ਲੋਧੀ ਦੀ ਮਸਜਿਦ ਵਿੱਚ ਗਏ। ਕਾਜੀ ਨੇ ਆਖਿਆ ਮੇਰੇ ਨਾਲ ਨਮਾਜ਼ ਪੜ੍ਹਦੇ, ਕਹਿੰਦੇ ਤੂੰ ਘਰ ਪਹੁੰਚਿਆ ਸੀ। ਨਵਾਬ ਕਹਿੰਦਾ ਮੇਰੇ ਨਾਲ ਪੜ੍ਹ ਲੈਂਦੇ। ਸਤਿਗੁਰੂ ਕਹਿੰਦੇ ਤੂੰ ਕਾਬਲ ਗਿਆ ਸੀ ਘੋੜੇ ਖਰੀਦਣ। ਤੇ ਇਹ ਸਾਖੀ ਸੁਣ ਕੇ ਬੜੇ ਖੁਸ਼ ਹੁੰਦੇ ਆਪਾਂ ਵੀ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ। ਜਦੋਂ ਮੈਂ ਤਾਂ ਸਾਖੀ ਤੋਂ ਮੈਨੂੰ ਡਰ ਲੱਗਦਾ ਵੀ ਗੁਰੂ ਸਾਹਿਬ ਸਾਨੂੰ ਵੀ ਜਾਣਦਾ ਨੇ, ਵੀ ਮੈਂ ਮੂੰਹ ਦੇ ਨਾਲ ਪਾਠ ਕਰ ਰਿਹਾ, ਕਥਾ ਕਰ ਰਿਹਾ, ਤੇ ਉਹ ਸੰਤ ਕੋਲ ਜਾਣਦਾ ਵੀ ਹੈ ਕਿੱਥੇ ਤੂੰ। ਉਹ ਸਾਰੀ ਬਿੱਧ ਪਖੰਡ ਕਰ ਰਿਹਾ ਜਾਂ ਭਗਤੀ ਕਰ ਰਿਹਾ, ਉਹ ਮੇਰਾ ਪ੍ਰਭੂ ਜਾਣਦਾ, ਉਹਦੇ ਕੋਲ ਬੈਠੇ ਆ। ਮੇਰਾ ਪ੍ਰਭ ਸਾਚਾ ਸਭ ਬਿਧ ਜਾਣੇ, ਨਾਨਕ ਬਖਸ਼ੇ ਨਾਮ ਪਛਾਣੇ। ਜਦੋਂ ਉਹ ਬਖਸ਼ਿਸ਼ ਕਰਦਾ ਨਾ, ਸਾਹਿਬ ਕਹਿੰਦੇ ਨਾਨਕ ਤੇ ਰੁਕਣਾ ਹੈ, ਨਾਨਕ ਬਖਸ਼ੇ ਨਾਮ ਪਛਾਣੇ। ਤੇ ਕਹਿੰਦੇ ਜਦੋਂ ਬਖਸ਼ਿਸ਼ ਕਰਦਾ ਤੇ ਫਿਰ ਉਹ ਮਨੁੱਖ ਨਾਮ ਦੀ ਪਹਿਚਾਣ ਭਾਵ ਨਾਮ ਦੇ ਨਾਲ ਸਾਂਝ ਪਾਉਂਦਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਫਿਰ ਗਾਉਂਦਾ ਹੈ ਨਾ, ਗਾਵਤ ਰਹੇ ਜੇ ਸਤਿਗੁਰ ਭਾਵੈ, ਮਨ ਤਨ ਰਾਤਾ ਨਾਮ ਸੁਹਾਵੈ ਰਹਾਉ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਸਮੇਂ ਦੀ ਸਮਾਪਤੀ ਹੈ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।